ਪੀੜ੍ਹੀ ਤੱਕ ਮੌਖਿਕ ਰੂਪ ਦੇ ਵਿੱਚ ਹੁੰਦਾ ਰਹਿੰਦਾ ਹੈ। ਇੱਕ ਸਥਾਨ ਤੋਂ ਚੱਲ ਕੇ ਲੋਕ ਗੀਤ ਅਨੇਕਾਂ ਸਥਾਨਾਂ ਤੇ ਪਹੁੰਚ ਜਾਂਦਾ ਹੈ ਅਤੇ ਇੱਕ ਜ਼ੁਬਾਨ ਤੋਂ ਹਜ਼ਾਰ ਜ਼ੁਬਾਨ ਬਣ ਜਾਂਦਾ ਹੈ। ਲੋਕ ਗੀਤਾਂ ਦਾ ਹੀ ਇੱਕ ਹਿੱਸਾ ਹੈ ਘੋੜੀਆਂ, ਜਿਹੜੀਆਂ ਕਿ ਮੁੰਡੇ ਦੇ ਵਿਆਹ ਦੇ ਵੇਲੇ ਉਸ ਦੀਆਂ ਭੈਣਾਂ ਵੱਲੋਂ ਗਾਈਆਂ ਜਾਂਦੀਆਂ ਹਨ ਤੇ ਇਸੇ ਘੋੜੀ ਨੂੰ ਪੇਸ਼ ਕਰਨਗੀਆਂ ਸਾਡੀਆਂ ਅੱਜ ਦੀਆਂ ਵਿਦਿਆਰਥਣਾਂ।
ਦੀ ਜੋੜੀ ਵੇ ਲਟਕੇ ਤੇ ਵਾਲ ਸੋਨੇ ਦੀਆਂ ਲੜੀਆਂ, ਸੋਹਣਿਆ ਵੀਰਾ ਵੇ ਤੈਨੂੰ ਘੋੜੀ ਚੜ੍ਹੇ ਨੀ। ਘੋੜੀ ਤੇਰੀ ਵੇ ਮੱਲਾ ਸੋਹਣੀ ਸੋਹਣੀ, ਸੱਜਦੀ ਕਾਠੀਆਂ ਨਾਲ ਕਾਠੀ ਦੇ ਤੇ ਆਦਾ ਉਮਰਾਂ ਵਾਲਿਆਂ ਦੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ ਸੁਰ ਦਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ। ਵਿੱਚ ਵਿੱਚ ਬਾਗਾਂ ਦੇ ਤੁਸੀਂ ਜਾਇਓ, ਚੋਟਨ ਵਾਲਿਆਂ ਤੇ ਲਾਇਓ, ਖਾਣਾ ਰਾਜਿਆਂ ਦਾ ਖਾਇਓ, ਪੁੱਤ ਸਰਦਾਰਾਂ ਦੇ ਕਹਾਇਓ, ਧੀ ਸਰਦਾਰਾਂ ਦੀ ਵਿਆਹਿਓ, ਵੇਖ ਨਵਾਬਾਂ ਦੇ ਘਰ ਟੁਕੜਾ। ਵੀਰਾ ਤੇਰਾ ਵੇ ਮੱਲਾ ਸੋਹਣਾ ਸੋਹਣਾ, ਸੱਜਦਾ ਕਲਗੀਆਂ ਨਾਲ ਕਲਗੀ ਦੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ ਸੁਰ ਦਾ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ। ਕੈਂਠਾ ਤੇਰਾ ਵੇ ਮੱਲਾ ਸੋਹਣਾ ਬਣਦਾ ਜੁਗਨੀਆਂ ਦੇ ਨਾਲ, ਜੁਗਨੀ ਦੇ ਤੇ ਆਦਾ ਉਮਰਾਂ ਵਾਲਿਆਂ ਦੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ ਸੁਰ ਦਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ। ਜਾਮਾ ਤੇਰਾ ਵੇ ਮੱਲਾ ਸੋਹਣਾ ਬਣਦਾ ਤੜੀਆਂ ਦੇ ਨਾਲ, ਤਾੜੀ ਦੇ ਤੇ ਆਦਾ ਉਮਰਾਂ ਵਾਲਿਆਂ ਦੀ ਚਾਲ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ ਸੁਰ ਦਾ ਵੇ, ਮੈਂ ਬਲਿਹਾਰੀ ਵੇ ਮਾਂ ਦੇ ਸੁਰ ਦਾ।